ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਵੇਸਨ ਮਸਾਲਾ ਭਿੰਡੀ, ਜਿਹੜੀ ਕਿ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੀ ਹੈਗੀ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ। ਰੋਟੀ, ਪਰਾਂਠੇ ਕਿਸੇ ਵੀ ਚੀਜ਼ ਨਾਲ ਖਾਓ ਤੇ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ ਭਿੰਡੀ ਲੈ ਲਈ ਹੈਗੀ 300 ਗ੍ਰਾਮ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੈਗਾ ਭਿੰਡੀ ਨੂੰ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਹਦੀ ਟੰਡਲ ਹਟਾ ਕੇ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਗੋਲ ਵੀ ਕੱਟ ਸਕਦੇ ਹੋ, ਪਰ ਮੈਂ ਇਹਨੂੰ ਥੋੜ੍ਹਾ ਜਿਹਾ ਤਿਕੋਣਾ ਜਿਹਾ ਕੱਟੂੰਗੀ ਕਿ ਦੇਖਣ ਦੇ ਵਿੱਚ ਸੋਹਣੀ ਲੱਗਦੀ ਹੈ ਭਿੰਡੀ ਕਟਿੰਗ ਦੇ ਵਿੱਚ। ਤੇ ਬਾਕੀ ਜਿਹੜੀਆਂ ਇਹ ਭਿੰਡੀਆਂ ਨੇ, ਇਹ ਮਤਲਬ ਕਿ ਅਸੀਂ ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀਆਂ ਹੋਈਆਂ ਨੇ ਤੇ ਇਹਨਾਂ ਦੇ ਵਿੱਚ ਜਿਹੜੇ ਬੀਜ ਆ ਉਹ ਵੀ ਕਾਫੀ ਜ਼ਿਆਦਾ ਘੱਟ ਨੇ ਆਮ ਜ਼ਿਆਦਾ ਭਿੰਡੀ ਨਾਲੋਂ, ਤੇ ਜਿਹੜੀ ਬਹੁਤ ਹੀ ਵਧੀਆ ਮਤਲਬ ਕਿ ਇਹਨਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈਗੀ ਤੇ ਬਹੁਤ ਹੀ ਜਲਦੀ ਬਣਦੀ ਹੈਗੀ ਤੇ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਚਲੋ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਬਰੀਕ ਬਰੀਕ ਜਿਹੜਾ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਤੇ ਇਹਨਾਂ ਦੇ ਵਿੱਚ ਆਪਾਂ ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਪਿਆਜ਼ ਹੈਗਾ ਉਹ ਲੈ ਲਵਾਂਗੇ ਤੇ ਉਹਨੂੰ ਵੀ ਆਪਾਂ ਪਤਲਾ ਪਤਲਾ ਸਲਾਈਸ 'ਚ ਕੱਟ ਲਵਾਂਗੇ। ਕੁਛ ਲਸਣ ਦੀਆਂ ਕਲੀਆਂ ਨੇਗੀਆਂ, ਉਹ ਵੀ ਛਿੱਲ ਕੇ ਆਪਾਂ ਕੱਟ ਲਵਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਟਮਾਟਰ ਪਾਉਣਾ ਤਾਂ ਟਮਾਟਰ ਵੀ ਪਾ ਸਕਦੇ ਹੋ ਜੇ ਅਵੇਲੇਬਲ ਹੈਗਾ, ਤਾਂ ਨਹੀਂ ਤਾਂ ਤੁਸੀਂ ਛੱਡ ਵੀ ਸਕਦੇ ਹੋ, ਕੋਈ ਜ਼ਰੂਰਤ ਨਹੀਂ ਹੈਗਾ ਗਾ। ਜਿੰਨੀ ਕੁ ਤੁਹਾਡੇ ਕੋਲੇ ਕਟਿੰਗ ਹੈਗੀ ਹੈਗੀ, ਜੋ ਵੀ ਸਬਜ਼ੀ ਹੈਗੀ ਹੈ, ਤੁਸੀਂ ਉਹਦੇ ਨਾਲ ਹੀ ਤਿਆਰ ਕਰ ਸਕਦੇ ਹੋ। ਜਿਹੜੀ ਇਹ ਭਿੰਡੀ ਹੈ ਬਣ ਕੇ ਬਹੁਤ ਜ਼ਿਆਦਾ ਟੇਸਟੀ ਤਿਆਰ ਹੋ ਜਾਂਦੀ ਹੈਗੀ। ਕੋਈ ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਨਹੀਂ ਹੈਗੀ ਇਹਦੇ ਵਿੱਚ। ਆਪਾਂ ਜਿਹੜੇ ਬੇਸਿਕ ਜਿਹੇ ਮਸਾਲੇ ਰੂਟੀਨ ਦੇ ਵਿੱਚ ਵਰਤਦੇ ਹਾਂ, ਉਹੀ ਮਸਾਲੇ ਪਾ ਕੇ ਜਿਹੜੀ ਇਹ ਆਪਾਂ ਸਬਜ਼ੀ ਤਿਆਰ ਕਰਾਂਗੇ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਇਹ ਜਿਹੜੀ ਭਿੰਡੀ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਕੱਟ ਲਵਾਂਗੇ। ਇਹ ਬਿਨਾਂ ਰੇਹ ਸਪਰੇਅ ਤੋਂ ਮਤਲਬ ਕਿ ਬੀਜੀ ਹੋਈ ਭਿੰਡੀ ਹੈਗੀ, ਇਹ ਬਹੁਤ ਹੀ ਟੇਸਟੀ ਬਣਦੀ ਹੈ ਇਹਦੀ ਸਬਜ਼ੀ ਹੈ ਜਿਹੜੀ। ਤੇ ਤੁਸੀਂ ਵੀ ਜੇ ਤੁਹਾਡੇ ਆਮ ਘਰਾਂ ਦੇ ਵਿੱਚ ਆਪਣੇ ਜਗ੍ਹਾ ਹੁੰਦੀ ਹੈਗੀ ਤਾਂ ਜ਼ਰੂਰ ਮਤਲਬ ਕਿ ਜਿਹੜੀ ਇਹ ਭਿੰਡੀ ਵਗੈਰਾ ਤੁਸੀਂ ਲਾਇਆ ਕਰੋ, ਕਿਉਂਕਿ ਵੈਸੇ ਤਾਂ ਇਹਨਾਂ ਨੂੰ ਸੁੰਡੀ ਪੈ ਜਾਂਦੀ ਹੈ ਤੇ ਜ਼ਿਆਦਾ ਰੇਹ ਸਪਰੇਅ ਹੁੰਦੀ ਹੈਗੀ ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਸਬਜ਼ੀ ਖਰੀਦਦੇ ਹੈਗੇ। ਜੇ ਘਰ ਵਿੱਚ ਆਪਣੇ ਫਾਲਤੂ ਜਗ੍ਹਾ ਪਈ ਹੈ ਤਾਂ ਤੁਸੀਂ ਜ਼ਰੂਰ ਜਿਹੜੀ ਸਬਜ਼ੀ ਹੈਗੀ ਬੀਜਿਆ ਕਰੋ ਥੋੜ੍ਹੀ ਬਹੁਤੀ ਬਿਨਾਂ ਰੇਹ ਸਪਰੇਅ ਵਾਲੀ। ਤੇ ਜਿਹੜੀ ਇਹ ਭਿੰਡੀ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਕੇ ਤਿਆਰ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਉਹਨੂੰ ਪ੍ਰੈਸ ਜ਼ਰੂਰ ਕਰ ਲੈਣਾ, ਤਾਂ ਕਿ ਜਿਹੜਾ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਆਪਾਂ ਸਬਜ਼ੀ ਤਿਆਰ ਕਰਦੇ ਹਾਂ, ਕੋਈ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਆਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਕਰਦੇ ਹਾਂ, ਦੇਸੀ ਤਰੀਕੇ ਨਾਲ, ਜਿਹਨੂੰ ਕਿ ਹਰੇਕ ਅਣਜਾਣ ਬੰਦਾ ਵੀ ਬਣਾ ਕੇ ਟਰਾਈ ਕਰ ਸਕਦਾ ਹੈਗਾ। ਬਣਾ ਕੇ ਟਰਾਈ ਜ਼ਰੂਰ ਕਰਿਆ ਕਰੋ ਜਿਹੜੀ ਵੀ ਰੈਸਪੀ ਦੇਖਦੇ ਹੋ ਤੁਸੀਂ, ਤੇ ਜਦ ਵੀ ਟਾਈਮ ਮਿਲਦਾ ਹੈਗਾ। ਤੇ ਇੱਧਰ ਆਪਾਂ ਜਿਹੜੀ ਭਿੰਡੀ ਉਹ ਵੀ ਕਟਿੰਗ ਕਰ ਲਈ ਹੈ, ਜਿਹੜੇ ਪਿਆਜ਼ ਆ ਉਹ ਵੀ ਕਟਿੰਗ ਕਰਕੇ ਤਿਆਰ ਕਰ ਲਏ ਹੈ। ਇੱਕ ਆਪਾਂ ਇਹਦੇ ਵਿੱਚ ਲਾਲ ਮਿਰਚ ਸੀਗੀ ਜਿਹੜੀ ਥੋੜ੍ਹੀ ਅੱਧੀ ਕਟਿੰਗ ਕਰ ਲਈ ਹੈ, ਤਿੱਖੀ ਸੀਗੀ ਖਾਣ ਦੇ ਵਿੱਚ, ਤੇ ਫਰੈਸ਼ ਮਿਰਚ ਹੈਗੀ, ਇਹ ਸੁੱਕੀ ਹੋਈ ਨਹੀਂ ਹੈਗੀ ਗੀ। ਤੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਸੀ, ਉਹ ਵੀ ਕੱਟ ਲਈਆਂ ਨੇ। ਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ 2 ਚਮਚ ਹੈਗੇ ਜਿਹੜਾ ਸਰ੍ਹੋਂ ਦਾ ਤੇਲ ਪਾ ਲਿਆ। ਦੇਖਣ ਨੂੰ ਤੁਹਾਨੂੰ ਕਾਫੀ ਜ਼ਿਆਦਾ ਤੇਲ ਲੱਗਦਾ ਹੋਊਗਾ, ਪਰ ਇਹ ਪਲੇਨ ਤਲਾ ਹੈਗਾ ਇਹਦਾ, ਤਾਂ ਕਰਕੇ ਐਂ ਲੱਗਦਾ ਹੁੰਦਾ ਗਾ ਵੀ ਵਾਹਵਾ ਸਾਰਾ ਤੇਲ ਪਾ ਲਿਆ। ਜ਼ਿਆਦਾ ਤੇਲ ਨਹੀਂ ਹੈਗਾ ਇਹ, 2 ਹੀ ਚਮਚੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ ਪਾ ਦੇਵਾਂਗੇ ਗਰਮ ਤੇਲ ਦੇ ਵਿੱਚ, ਤੇ ਜਿਹੜੀ ਮਿਰਚ ਹੈਗੀ ਇਹ ਵੀ ਆਪਾਂ ਪਾ ਦੇਵਾਂਗੇ, ਕਿਉਂਕਿ ਇਹ ਜ਼ਿਆਦਾ ਤਿੱਖੀ ਸੀ, ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ ਤਾਂ ਕਿ ਇਹਦਾ ਜਿਹੜਾ ਤਿੱਖਾਪਣ ਹੈਗਾ ਉਹ ਘੱਟ ਜੂਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ 2-3 ਮਿੰਟ ਜਿਹੜਾ ਇਹਨਾਂ ਨਾਲ ਭੁੰਨ ਲਵਾਂਗੇ। ਤਾਂ ਜ਼ਿਆਦਾ ਬਰਾਊਨ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਪਿਆਜ਼ ਹੈ ਇਹਨਾਂ ਨੂੰ ਹਲਕੇ ਭੁੰਨਣੇ ਆਪਾਂ 2-3 ਮਿੰਟ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਵਿੱਚ ਭਿੰਡੀ ਹੈਗੀ ਉਹ ਪਾ ਦੇਵਾਂਗੇ। ਤੇ ਜੇ ਤੁਹਾਡੇ ਕੋਲੇ ਨਿੰਬੂ ਹੈ ਤਾਂ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋਗੇ। ਕਈ ਵਾਰ ਭਿੰਡੀਆਂ ਦੇ ਵਿੱਚ ਜਿਹੜੀ ਲਾਰ ਜਿਹੀ ਹੁੰਦੀ ਉਹ ਬਣ ਜਾਂਦੀ ਹੈਗੀ, ਜੇ ਨਹੀਂ ਹੈਗੀ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, 2 ਮਿੰਟ ਵੱਧ ਭੁੰਨ ਸਕਦੇ ਹੋ ਜਿਹੜੀ ਭਿੰਡੀ ਹੈ। ਪਰ ਇਹ ਦੇਸੀ ਭਿੰਡੀ ਹੈ ਘਰ ਵਾਲੀ, ਇਹਦੇ ਵਿੱਚ ਨਹੀਂ ਬਣਦੀ ਹੈਗੀ ਗੀ। ਬਾਕੀ ਜੇ ਲਾਰ ਜ਼ਿਆਦਾ ਬਣਦੀ ਹੈਗੀ ਤਾਂ ਭਿੰਡੀ ਨੂੰ ਪਹਿਲਾਂ ਧੋ ਕੇ ਸੁਕਾ ਲਓ ਚੰਗੀ ਤਰ੍ਹਾਂ, ਫਿਰ ਨਹੀਂ ਬਣਦੀ ਹੈਗੀ ਗੀ। ਤੇ ਜਿਹੜੇ ਪਿਆਜ਼ ਹੈਗੇ ਤਕਰੀਬਨ ਆਪਣੇ ਬਸ ਜਿੰਨੇ ਕੁ ਆਪਾਂ ਨੂੰ ਚਾਹੀਦੇ ਓਨੇ ਕੁ ਭੁੱਜ ਚੁੱਕੇ ਨੇਗੇ। ਆਪਾਂ ਇਹਨਾਂ ਨੂੰ ਹਿਲਾ ਕੇ ਦੇਖ ਲਾਂਗੇ ਥੋੜ੍ਹਾ ਜਿਹਾ, ਤੇ ਬਸ ਇਹਨਾਂ ਨੂੰ ਜ਼ਿਆਦਾ ਬਰਾਊਨ ਨਹੀਂ ਕਰਨੇ ਹੈਗੇ ਗੇ, ਬਸ ਇੰਨੇ ਕੁ ਭੁੰਨਣੇ ਨੇਗੇ। ਤੇ ਕਿਉਂਕਿ ਜਿਹੜਾ ਇਹਨਾਂ ਦਾ ਥੋੜ੍ਹਾ ਜਿਹਾ ਕੱਚਾਪਣ ਹੈਗਾ ਭਿੰਡੀ ਦੇ ਵਿੱਚ, ਬਹੁਤ ਟੇਸਟ ਲੱਗਦਾ ਹੈਗਾ ਵਧੀਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰ ਦੇਵਾਂਗੇ ਭਿੰਡੀ ਐਡ, ਜਿਹੜੀ ਕਟਿੰਗ ਕਰਕੇ ਰੱਖੀ ਆਪਾਂ ਨੇ ਇਹ। ਤੇ ਭਿੰਡੀ ਨੂੰ ਵੀ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ, ਆਪਾਂ 2-3 ਮਿੰਟ ਇਹਨੂੰ ਭੁੰਨਾਂਗੇ ਭਿੰਡੀ ਨੂੰ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਭੁੰਨਣ ਵਾਸਤੇ ਛੱਡ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਹੈਗਾ ਭਿੰਡੀ ਦਾ ਉਹ ਤਿਆਰ ਕਰ ਲਵਾਂਗੇ, ਜਦ ਤੱਕ ਭਿੰਡੀ ਆਪਣੀ ਭੁੱਜਦੀ ਹੈਗੀ। ਤੇ ਇਹਨੂੰ ਆਪਾਂ ਬਸ ਚੰਗੀ ਤਰ੍ਹਾਂ ਮਿਕਸ ਕਰਕੇ ਤੇਲ ਦੇ ਵਿੱਚ ਛੱਡ ਦੇਵਾਂਗੇ। ਤੇ ਜਦ ਤੱਕ ਭਿੰਡੀ ਭੁੰਨੂਗੀ 2-3 ਮਿੰਟ, ਓਨੇ ਟਾਈਮ ਦੇ ਵਿੱਚ ਆਪਾਂ ਜਿਹੜਾ ਮਸਾਲਾ ਹੈਗਾ ਆਪਣਾ ਬੇਸਣ ਵਾਲਾ ਉਹ ਬਣਾ ਕੇ ਤਿਆਰ ਕਰ ਲਵਾਂਗੇ, ਤੇ ਤਾਂ ਕਿ ਜਿਹੜੀ ਆਪਣੀ ਸਬਜ਼ੀ ਹੈਗੀ ਝਟਪਟ ਬਣ ਕੇ ਤਿਆਰ ਹੋ ਜਾਏ। ਜੇ ਤੁਹਾਡੇ ਕੋਲੇ ਟਾਈਮ ਪਹਿਲਾਂ ਜ਼ਿਆਦਾ ਹੈਗਾ ਤਾਂ ਤੁਸੀਂ ਪਹਿਲਾਂ ਵੀ ਜਿਹੜਾ ਮਸਾਲਾ ਤਿਆਰ ਕਰਕੇ ਰੱਖ ਸਕਦੇ ਹੋ, ਕਿਉਂਕਿ ਬੇਸਣ ਥੋੜ੍ਹਾ ਜਿਹਾ ਫੁੱਲ ਜਾਂਦਾ ਹੈਗਾ ਭਿਉਂਤਾ ਹੋਇਆ। ਤੇ ਇੱਧਰ ਆਪਾਂ ਇੱਕ ਕੌਲੀ ਲੈ ਲਵਾਂਗੇ, ਬਾਟੀ, ਜੋ ਵੀ ਤੁਸੀਂ ਬਰਤਨ ਲੈਣਾ ਲੈ ਸਕਦੇ ਹੋ। ਉਹਦੇ ਵਿੱਚ ਆਪਾਂ 2 ਚਮਚ ਹੈਗੇ ਜਿਹੜੇ ਬੇਸਣ ਦੇ ਲੈ ਲਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਬੇਸਿਕ ਜਿਹੇ ਮਸਾਲੇ ਨੇਗੇ ਆਪਣੇ ਰੂਟੀਨ ਦੇ ਵਿੱਚ ਵਰਤੋਂ ਵਾਲੇ, ਉਹੀ ਪਾਵਾਂਗੇ। ਆਪਾਂ ਭਿੰਡੀ ਦੇ ਵਿੱਚ ਕੋਈ ਮਸਾਲਾ ਐਡ ਨਹੀਂ ਕੀਤਾ ਹੈਗਾ, ਤਾਂ ਕਰਕੇ ਜਿਹੜੇ ਮਸਾਲੇ ਹੈਗੇ ਆਪਾਂ ਬੇਸਣ ਦੇ ਵਿੱਚ ਹੀ ਪਾ ਲਵਾਂਗੇ, ਬੇਸਣ ਦੇ ਬੈਟਰ ਦੇ ਵਿੱਚ। ਤੇ ਇੱਥੇ ਆਪਾਂ ਲੋੜ ਅਨੁਸਾਰ ਜਿਹੜੇ ਮਸਾਲੇ ਪਾ ਲੈਣੇ ਆ। ਹਲਦੀ ਪਾਊਡਰ ਲੈ ਲਿਆ, ਗਰਮ ਮਸਾਲਾ, ਧਨੀਆ ਪਾਊਡਰ, ਲਾਲ ਮਿਰਚ ਤੇ ਨਮਕ। ਇਹ ਤੁਸੀਂ ਟੇਸਟ ਅਨੁਸਾਰ ਜਾਂ ਸਬਜ਼ੀ ਦੇ ਅਕੋਰਡਿੰਗ ਲੈ ਲੈਣੀ ਹੈ, ਜਿਹੜੀ ਵੀ ਚੀਜ਼ ਲੈਣੀ ਹੈ ਮਸਾਲਿਆਂ ਵਾਲੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਲੈ ਲੈਣਾ ਹੈਗਾ, ਨੋਰਮਲ ਪਾਣੀ ਲੈ ਲੈਣਾ ਹੈਗਾ। ਨੋਰਮਲ ਪਾਣੀ ਦੇ ਨਾਲ ਆ ਜਿਹੜੇ ਇਹ ਮਸਾਲੇ ਆਪਾਂ ਇਹਦੇ ਵਿੱਚ ਪਹਿਲਾਂ ਬੇਸਨ 'ਚ ਮਿਕਸ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਾਣੀ ਪਾ ਕੇ ਇਹਨਾਂ ਨੂੰ ਘੋਲ ਕੇ ਇੱਕ ਪਤਲਾ ਬੈਟਰ ਤਿਆਰ ਕਰ ਲਵਾਂਗੇ। ਇਹ ਨਾ ਜ਼ਿਆਦਾ ਸੰਘਣਾ ਕਰਨਾ ਹੈਗਾ, ਕਿਉਂਕਿ ਆਪਾਂ ਜਿਹੜਾ ਬੇਸਨ ਦੀ ਉਹਦੀ ਕੋਈ ਆਪਾਂ ਟਿੱਕੀ ਨਹੀਂ ਕਟਿੰਗ ਕਰਨੀ ਹੈਗੀ ਗੀ। ਵੀ ਕਈ ਲੋਕ ਜਿਹੜੀ ਬੇਸਨ ਦੀ ਸਬਜ਼ੀ ਬਣਾਉਂਦੇ ਆ ਭਿੰਡੀ ਬੇਸਨ ਵਾਲੀ, ਤੇ ਉਹਦੀ ਵੀ ਆਪਾਂ ਰੈਸਪੀ ਤੁਹਾਨੂੰ ਪਾਵਾਂਗੇ। ਪਰ ਅੱਜ ਆਪਾਂ ਇਹ ਜਿਹੜੀ ਆਪਾਂ ਪਤਲੇ ਘੋਲ ਵਾਲੀ ਜਿਹੜੀ ਬੇਸਨ ਦੀ ਭਿੰਡੀ ਬਣਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਤੇ ਆਪਾਂ ਉਹ ਵੀ ਰੈਸਪੀ ਪਾਵਾਂਗੇ ਜਿਹਦੇ ਨਾਲ ਬੇਸਨ ਦੀਆਂ ਟਿੱਕੀਆਂ ਨੇਗੀਆਂ ਜਿਹੜੀਆਂ ਕਟਿੰਗ ਕੀਤੀਆਂ ਜਾਂਦੀਆਂ ਨੇਗੀਆਂ, ਫਿਰ ਜਿਹੜੀ ਇਹ ਭਿੰਡੀ ਬਣਦੀ ਹੈਗੀ ਬੇਸਨ ਭਿੰਡੀ। ਤੇ ਇਹ ਬੇਸਨ ਮਸਾਲਾ ਭਿੰਡੀ ਹੈ, ਤਾਂ ਕਰਕੇ ਇਹਦੇ ਵਿੱਚ ਆਪਾਂ ਇਹਦੇ ਵਿੱਚ ਪਤਲੇ ਜਿਹੜਾ ਬੈਟਰ ਆ ਬਣਾ ਕੇ ਪਾਵਾਂਗੇ। ਤੇ ਭਿੰਡੀਆਂ ਆਪਣੀਆਂ ਭੁੱਜ ਗਈਆਂ ਨੇ ਵਧੀਆ ਥੋੜ੍ਹੀਆਂ, ਤੇ ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ 'ਤੇ ਵਿਚਾਲੇ ਕਰ ਲਵਾਂਗੇ। ਸਾਈਡ 'ਤੇ ਚੰਗੀ ਤਰ੍ਹਾਂ ਆਪਾਂ ਜਿਹੜੀ ਜਗ੍ਹਾ ਖਾਲੀ ਕਰ ਲਵਾਂਗੇ ਬੇਸਨ ਪਾਉਣ ਵਾਸਤੇ, ਤੇ ਥੋੜ੍ਹਾ ਜਿਹਾ ਆਪਾਂ ਵਿਚਾਲੇ ਜਗ੍ਹਾ ਕਰ ਲਵਾਂਗੇ ਤੇ ਭਿੰਡੀਆਂ ਦੇ ਉੱਪਰ ਪਾ ਦੇਵਾਂਗੇ ਥੋੜ੍ਹਾ ਥੋੜ੍ਹਾ। ਤੇ ਕਿਉਂਕਿ ਇਹ ਪਤਲਾ ਕੀਤਾ ਹੋਇਆ ਬੈਟਰ ਹੈਗਾ ਤੇ ਹੌਲੀ ਹੌਲੀ ਪੱਕੂਗਾ। ਤੇ ਇਹਨੂੰ ਆਪਾਂ ਜਿਹੜਾ ਬੇਸਨ ਹੈਗਾ ਇਸ ਤਰ੍ਹਾਂ ਕਰਕੇ ਭਿੰਡੀਆਂ ਦੇ ਉੱਪਰ ਪਾ ਦੇਵਾਂਗੇ ਤੇ ਸਾਈਡਾਂ 'ਤੇ ਪਾ ਦੇਵਾਂਗੇ, ਕਿਉਂਕਿ ਜ਼ਿਆਦਾ ਇੱਕ ਥਾਵੇਂ ਨਹੀਂ ਪਾਉਣਾ ਹੈਗਾ ਤੇ ਫਿਰ ਇਹ ਪੱਕਣ ਦੇ ਵਿੱਚ ਟਾਈਮ ਲੈ ਲੂਗਾ। ਤਾਂ ਕਰਕੇ ਇਹਨੂੰ ਆਪਾਂ ਸਾਰੇ ਕਿਤੇ ਖਿਲਾਰ ਕੇ ਪਾ ਦੇਵਾਂਗੇ ਭਿੰਡੀਆਂ ਦੇ ਉੱਪਰ। ਤੇ ਇਹਨੂੰ ਕੁਛ ਟਾਈਮ ਪੱਕਦੀ ਨੂੰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਜਿਹੜਾ ਸਾਈਡਾਂ 'ਤੇ ਬੇਸਨ ਹੈਗਾ ਕਾਫੀ ਜ਼ਿਆਦਾ ਸੰਘਣਾ ਹੋ ਗਿਆ ਹੈਗਾ। ਤੇ ਇਹਨੂੰ ਆਪਾਂ ਹੁਣ ਹਿਲਾ ਲਵਾਂਗੇ ਤਾਂ ਕਿ ਇਹ ਪੈਨ ਦੇ ਤਲੇ 'ਤੇ ਚਿਪਕੇ ਨਾ। ਜਦੋਂ ਸਬਜ਼ੀ ਬਣਾਉਣੀ ਹੈ, ਹੋ ਸਕਦਾ ਤੁਸੀਂ ਨੋਨ ਸਟਿਕ ਲੈਣਾ ਹੈਗਾ, ਕਿਉਂਕਿ ਬੇਸਨ ਕਈ ਵਾਰ ਚਿਪਕ ਵੀ ਜਾਵੇ ਤਾਂ ਇਹ ਜਿਹੜਾ ਨੋਨ ਸਟਿਕ ਹੁੰਦਾ ਉਹਦੇ ਵਿੱਚ ਜਿਹੜਾ ਬੇਸਨ ਹੈਗਾ ਜਲਦਾ ਨਹੀਂ ਹੈਗਾ ਗਾ। ਜੇ ਨੀਚੇ ਚਿਪਕ ਵੀ ਜਾਂਦਾ ਤਾਂ ਜਿਹੜਾ ਸਬਜ਼ੀ ਦਾ ਟੇਸਟ ਹੈਗਾ ਉਹ ਖਰਾਬ ਨਹੀਂ ਹੁੰਦਾ ਹੈਗਾ ਗਾ। ਤੇ ਤਾਂ ਕਰਕੇ ਤੁਸੀਂ ਨੋਨ ਸਟਿਕ ਦੀ ਵਰਤੋਂ ਕਰਨੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਿਆ, ਤੁਸੀਂ ਦੇਖ ਸਕਦੇ ਹੋ ਹਜੇ ਵੀ ਇਹ ਕਾਫੀ ਜ਼ਿਆਦਾ ਲਿਕੁਇਡ ਲੱਗਦਾ ਹੈਗਾ ਜਿਹੜਾ ਬੇਸਨ ਹੈਗਾ। ਤੇ ਇਹਨੂੰ ਆਪਾਂ ਬਿਲਕੁਲ ਸੁਕਾ ਲੈਣਾ ਹੈਗਾ ਤੇ ਇਹਨੂੰ ਹੋਰ ਆਪਾਂ ਇਹਨੂੰ ਮਤਲਬ ਕਿ ਪਕਾਵਾਂਗੇ ਥੋੜ੍ਹੀ ਦੇਰ। ਤੇ ਥੋੜ੍ਹੀ ਦੇਰ ਦੇ ਵਿੱਚ ਹੀ ਜਿਹੜਾ ਬੇਸਨ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋਗੇ ਥੋੜ੍ਹੀ ਦੇਰ ਹੋ ਗਈ ਹੈਗੀ ਆਪਣੇ ਜਿਹੜੀਆਂ ਭਿੰਡੀਆਂ ਭੁੱਜਦਿਆਂ ਨੂੰ। ਇਹ ਹਜੇ ਵੀ ਗੈਸ ਦੇ ਉੱਪਰ ਹੈ, ਸਲੋ ਫਲੇਮ ਦੇ ਉੱਪਰ, ਤੇ ਇਹ ਪੱਕ ਰਹੀਆਂ ਨੇਗੀਆਂ। ਤੇ ਬੇਸਨ ਕਾਫੀ ਜ਼ਿਆਦਾ ਮਤਲਬ ਕਿ ਥਿੱਕ ਹੋ ਗਿਆ ਹੈਗਾ, ਸੰਘਣਾ ਹੋ ਗਿਆ ਹੈਗਾ ਤੇ ਭਿੰਡੀਆਂ ਦੇ ਨਾਲ ਚਿਪਕਣਾ ਸ਼ੁਰੂ ਹੋ ਗਿਆ ਹੈਗਾ ਇਹ। ਤੇ ਜਿਹੜੀ ਇਹ ਸਬਜ਼ੀ ਹੈਗੀ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਅਣਜਾਣ ਬੰਦਾ ਵੀ ਬਣਾ ਕੇ ਤਿਆਰ ਕਰ ਸਕਦਾ ਤੇ ਇਹਨੂੰ ਰੋਟੀ ਪਰਾਂਠੇ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀ ਹੈਗੀ। ਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਹੁਣ ਆਪਾਂ ਇਹਨੂੰ ਛੋਟੇ ਚਮਚੇ ਦੀ ਸਹਾਇਤਾ ਨਾਲ ਨਾ ਇਹਨੂੰ ਆਪਾਂ ਹਿਲਾ ਲਵਾਂਗੇ, ਕਿਉਂਕਿ ਫਿਰ ਭਿੰਡੀਆਂ ਦਾ ਜਿਹੜਾ ਹੈਗਾ ਭਿੰਡੀਆਂ ਟੁੱਟਦੀਆਂ ਨਹੀਂ ਹੈਗੀਆਂ, ਵੈਸੇ ਸਾਫ਼-ਸਾਫ਼ ਰਹਿੰਦੀਆਂ ਨੇ ਹੈਗੀਆਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਤੇ ਕਿਉਂਕਿ ਇਹਨੂੰ ਹਿਲਾਉਂਦਿਆਂ ਜ਼ਰੂਰੀ ਹੈਗਾ, ਕਿਉਂਕਿ ਬੇਸਣ ਹੈਗਾ ਜਿਹੜਾ ਚਿਪਕਣ ਲੱਗ ਜਾਂਦਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਕਹੋਗੇ ਨੀਚੇ ਲੱਗ ਗਈ ਹੈ, ਸਬਜ਼ੀ ਜਲ ਗਈ ਹੈ, ਪਰ ਇਹਦਾ ਕੋਈ ਚੱਕਰ ਨਹੀਂ ਹੈਗਾ ਗਾ। ਜੇ ਇਹ ਬੇਸਣ ਹੈਗਾ ਤੇ ਇਹਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਹੀ ਆਉਂਦਾ ਹੈਗਾ, ਖਰਾਬ ਨਹੀਂ ਆਉਂਦਾ ਹੈਗਾ ਗਾ, ਜਲੇ ਹੋਏ ਦਾ ਟੇਸਟ ਨਹੀਂ ਆਉਂਦਾ ਹੈਗਾ ਇਹਦੇ ਵਿੱਚ, ਜਿਹੜਾ ਨੋਨ ਸਟਿਕ ਦੇ ਵਿੱਚ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋਗੇ ਅੱਗੇ ਨਾਲੋਂ ਕਾਫੀ ਜ਼ਿਆਦਾ ਥਿੱਕ ਹੋ ਗਿਆ ਬੇਸਣ ਤੇ ਸਬਜ਼ੀ ਬਿਲਕੁਲ ਆਪਣੀ ਬਣ ਕੇ ਤਿਆਰ ਹੋ ਗਈ ਹੈਗੀ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।